ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਭੋਆ ਹਲਕਾ ਦੇ ਪਿੰਡ ਹੈਬਤ ਪਿੰਡੀ ਵਿੱਚ, ਜਿੱਥੇ ਕਿ ਪਿੰਡ ਦੇ ਪਾਸੇ ਕੋਈ ਰੋਸ ਕੀਤਾ ਗਿਆ ਹੈ, ਸਰਪੰਚ ਦੇ ਖਿਲਾਫ ਰੋਸ ਕਰਦੇ ਪਏ ਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਪਿੰਡ ਦੇ ਲੋਕੀ ਕਾਫੀ ਇਕੱਠੇ ਹੋਏ ਆ, ਪਰ ਕੁਛ ਹੋਰ ਵੀ ਵੀਰ ਜੀ ਜੁੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਸਰਪੰਚਾਂ ਪਾਸੋਂ ਮੇਰੇ ਨਾਲ ਜਿਹੜੀ ਉਹਦੀ ਜ਼ਿਆਦਤੀ ਕੀਤੀ ਗਈ ਹੈ, ਪਰ ਜਿਹੜੀ ਮੇਰੇ ਤੇ ਹਮਲਾ ਵੀ ਕਰਵਾਇਆ ਗਿਆ, ਪਰ ਉਹਨਾਂ ਨੇ ਜਿਹੜੀ ਅ, ਪ੍ਰਸ਼ਾਸਨ ਕੋਲ ਜੀ ਇਨਸਾਫ ਦੀ ਮੰਗ ਕੀਤੀ ਹੈ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਸ ਟਾਈਮ ਤੇ ਅਸੀਂ ਕੋਈ ਰਿਪੋਰਟ ਵੀ ਕਰਵਾਉਂਦੇ ਹਾਂ, ਸਾਡੀ ਕੋਈ ਸੁਣਾਈ ਜਿਹੜੀ ਨਹੀਂ ਕੀਤੀ ਜਾਂਦੀ। ਪਰ ਉਹਨਾਂ ਨੇ ਮੰਗ ਕੀਤੀ ਹੈ ਸਰਕਾਰਾਂ ਅੱਗੇ ਕਿ ਜਿਹੜੀ ਸਾਡੀ ਸੁਣਾਈ ਕੀਤੀ ਜਾਵੇ, ਕਿ ਜਿਹੜਾ ਸਰਪੰਚ ਹੈ, ਸਰਪੰਚ ਦੇ ਜੋ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਆਸ਼ਾ ਰਾਣੀ ਜੀ।
ਕਿਹੜਾ ਪਿੰਡ ਹੈਗਾ?
ਹੈਬਤ ਪਿੰਡੀ।
ਅੱਜ ਤੁਸੀਂ ਸਰਪੰਚ ਦੇ ਖਿਲਾਫ, ਪਿੰਡ ਦਾ ਜਿਹੜਾ ਸਰਪੰਚ ਹੈਗਾ ਉਹਦੇ ਖਿਲਾਫ ਤੇ ਪ੍ਰਸ਼ਾਸਨ ਜਿਹੜਾ ਹੈਗਾ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕਰਨ ਡਏ ਹੋ, ਕੀ ਕਾਰਨ ਹੈਗਾ?
ਕਾਰਨ ਇਹ ਹੈ ਵੀ ਮੇਰੀ ਬੇਟੀ ਨਾ ਥੋੜ੍ਹੇ ਦਿਨਾਂ ਦੀ ਆ ਰਹੀ, ਘਰ ਰਹਿ ਰਹੀ ਸੀ, ਉਹਨਾਂ ਦੋਨਾਂ ਮੀਆਂ ਬੀਬੀ ਦੀ ਲੜਾਈ ਹੋਈ ਦੀ ਸੀ ਅਤੇ ਉਸ ਜਿਸ ਦਿਨ ਮੇਰੀ ਬੇਟੀ ਗਈ ਹੈ, ਉਸ ਦਿਨ ਹੀ ਉਹਦੀ ਨਨਾਣ ਦਾ ਫੋਨ ਆਇਆ ਅਤੇ ਉਹਦੀ ਨਨਾਣ ਕਹਿੰਦੀ ਹੈ ਵੀ ਚਲੋ ਚਾਰ ਜਣੇ ਬਹਿ ਕੇ ਉੱਧਰ ਉੱਧਰ ਦੇ ਬਹਿ ਕੇ ਬੰਦੇ ਅਤੇ ਅਸੀਂ ਗੱਲਬਾਤ ਮੁਕਾ ਲੈਂਦੇ ਹਾਂ ਅਤੇ ਕੁੜੀ ਭੇਜ ਦਿਓ। ਮੈਂ ਕੋਈ ਗੱਲ ਨਹੀਂ, ਜਿਸਲੇ ਆਉਂਦੀ ਹੈ ਕੁੜੀ ਤਾਂ ਮੈਂ ਉਹਨੂੰ ਪੁੱਛਣੀ ਆ। ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਮੁੰਡਾ ਚੰਗਾ ਹੈ, ਨਾ ਉਹ ਖਾਂਦਾ ਨਾ ਪੀਂਦਾ, ਅਤੇ ਤੂੰ ਤੈਨੂੰ ਮੈਂ ਕਿਹਾ ਜਿੰਨੇ ਚਿਰ ਮੈਂ ਜਿਉਂਦੀ ਹਾਂ ਉਨਾ ਚਿਰ ਤਾਂ ਤੂੰ ਇੱਥੇ ਰਹੇਂਗੀ, ਅਤੇ ਕੱਲ੍ਹ ਨੂੰ ਮੈਂ ਮਰ ਮੁੱਕ ਗਈ ਅਤੇ ਤੈਨੂੰ ਕਿਹਨੇ ਸਾਂਭਣਾ? ਉਹ ਕੁੜੀ ਮੇਰੀ ਉੱਥੇ ਜਾਣਾ ਨਹੀਂ ਸੀ ਚਾਹੁੰਦੀ ਅਤੇ ਉਹਨੇ ਨਾ ਸਰਪੰਚ ਨਾਲ ਗੱਲ ਕਰ ਦਿੱਤੀ। ਸਰਪੰਚ ਨੇ ਉਸੇ ਰਾਤ ਨੂੰ ਉਸ ਮੁੰਡੇ ਨੂੰ ਵੀਹ ਹਜ਼ਾਰ ਰੁਪਈਆ ਦੇ ਕੇ ਅਤੇ ਮੇਰੀ ਕੁੜੀ ਕਢਾ ਤੀ।
ਕਿਹੜੇ ਮੁੰਡੇ ਨੂੰ? ਜਿਹੜਾ ਜਵਾਈ ਸੀ ਤੁਹਾਡਾ?
ਗੁਲਸ਼ਨ। ਨਹੀਂ ਜੀ, ਗੁਲਸ਼ਨ।
ਕਿੱਥੋਂ ਦਾ ਸੀਗਾ ਉਹ?
ਇਸੇ ਪਿੰਡ ਦਾ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਅਸੀਂ ਥ- ਥਾਣੇ ਰਿਪੋਰਟ ਦੇਣਗੇ, ਜੋ ਵੀ ਲਿਖਾਇਆ, ਅਤੇ ਉਸ ਲਈ ਸਾਨੂੰ ਸਰਪੰਚ ਦਾ ਹੈ ਨਹੀਂ ਸੀ ਪਤਾ ਵੀ ਸਰਪੰਚ ਦਾ ਵਿੱਚ ਹੱਥ ਹੈ। ਅਸੀਂ ਉਦੋਂ ਸਰਪੰਚ ਦਾ ਨਾਂ ਨਹੀਂ ਸੀ ਲਿਖਾਏ ਦਾ। ਉਸ ਤੋਂ ਬਾਅਦ ਸਾਨੂੰ ਉਸ ਖੁਦ ਉਸੇ ਮੁੰਡੇ ਨੇ ਫੋਨ ਕਰਕੇ ਸਾਨੂੰ ਕਿਹਾ ਵੀ ਮੈਨੂੰ ਸਰਪੰਚ ਨੇ ਵੀਹ ਹਜ਼ਾਰ ਰੁਪਈਆ ਦੇ ਕੇ ਕ- ਕੱਢਿਆ ਵੀ ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰ ਦੇ। ਅਤੇ ਉਹ ਵੀਹ ਹਜ਼ਾਰ ਰੁਪਈਆ ਮੇਰਾ ਇ- ਇੱਥੇ ਇੱਕ ਮੇਰਾ ਉੱਥੇ ਮੌਕੇ ਦਾ ਹੈਗਾ ਸੀ, ਉਹਦੇ ਸਾਹਮਣੇ ਉਹਨੇ ਗਿਣ ਕੇ ਦਿੱਤਾ ਸੀ।
ਤੇ ਕੀ ਹੁਣ ਸੁਣਵਾਈ ਨਹੀਂ ਤੁਹਾਡੀ ਹੋ ਰਹੀ ਕੋਈ?
ਸੁਣਾਈ ਨਹੀਂ ਹੋ ਰਹੀ। ਕਿਉਂ? ਉਹ ਕਹਿ- ਸਰਪੰਚ ਕਹਿ ਰਿਹਾ ਵੀ ਮੇਰੀ ਕਲਮ ਦੀ ਮਾਰ ਤੋਂ ਕੋਈ ਉੱਠ ਨਹੀਂ ਸਕਦਾ। ਜਿੱਥੇ ਮੈਂ ਸਰਪੰਚ ਹੈ, ਜਿਹੜਾ ਪਿੰਡ ਹੈ, ਇਹ ਮਤਲਬ ਥਾਣਾ ਹੈ, ਇੱਥੇ ਮੇਰਾ ਹੀ ਸਿੱਕਾ ਚੱਲਦਾ। ਅਤੇ ਇੱਥੇ ਮੰਗ ਇਹ ਕਰਨੀ ਵੀ ਮੈਨੂੰ ਕੁੜੀ ਮੇਰੇ ਘਰ ਆਉਣੀ ਚਾਹੀਦੀ ਹੈ, ਇਨਸਾਫ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ?
ਇਸ ਪ- ਪਿੰਡ ਦੇ ਵਿੱਚ ਨਾ ਇਹਨੂੰ ਸਰਪੰਚ ਨੂੰ ਬਹੁਤ ਹੀ ਜ਼ਿਆਦਾ ਗੰਦਾ, ਬਹੁਤ ਗੰਦ ਪਾਇਆ ਨੇ ਪਿੰਡ ਦੇ ਵਿੱਚ, ਅਤੇ ਮੈਨੂੰ ਮੈਨੂੰ ਕੁੜੀ ਵਾਪਸ ਘਰ ਚਾਹੀਦੀ ਆ ਔਰ ਇਹੀ ਸਰਪੰਚ ਨੇ ਭੇਜੀ ਦੀ ਹੈ, ਇਹੀ ਸਰਪੰਚ ਲੈ ਕੇ ਆਏ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਸੂਰਤੀ ਲਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸੱਚ ਹੈ ਉਹ ਸੱਚ ਹੋਣਾ ਚਾਹੀਦਾ ਤੇ ਝੂਠ ਹੈ ਝੂਠ ਹੋਣਾ ਚਾਹੀਦਾ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਇਸ ਤਰ੍ਹਾਂ ਹੀ ਕਰਕੇ ਭਜਾਈ ਜਾ ਰਹੇ ਨੇ। ਅੱਜ ਕਿਸੇ ਦੀ ਚੱਲ ਗਈ, ਕੱਲ੍ਹ ਦੂਸਰੇ ਦੀ ਚੱਲ ਗਈ, ਪਰਸੋਂ ਮੇਰੀ ਚੱਲ ਗਈ। ਅੱਜ ਕੀ ਹੋਇਆ ਵੀ ਅੱਜ ਮੈਨੂੰ ਸਰਪੰਚ ਸਾਹਿਬ ਨੇ ਫੋਨ ਮਾਰਿਆ ਸਵੇਰੇ ਵੀ ਸੂਰਤੀ ਲਾਲ ਜੀ, ਤੁਸੀਂ ਕਹਿ ਰਹੇ ਵੀ ਉਹ ਵੀਹ ਹਜ਼ਾਰ ਰੁਪਈਆ ਸਰਪੰਚ ਨੇ ਦਿੱਤਾ ਤੇ ਮੈਂ ਤੇਰੇ ਤੇ ਤੇ ਤੇਰੇ ਤੇ ਭਰਜਾਈ ਤੇ ਇਲਜ਼ਾਮ ਲਾਉਣ ਲੱਗਾ, ਥਾਣੇ ਰਿਪੋਰਟ ਦੇਣ ਲੱਗਾ ਤੇ ਉੱਥੇ ਜਾ ਕੇ ਮੈਂ ਰਿਪੋਰਟ ਲੱਗਣ ਦਿਆਂ ਤੇ ਮੈਂ ਤੁਹਾਨੂੰ ਮੈਂ ਦੇਣਾ ਚੁਕਾ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਉਸ ਵੇਲੇ ਦਾ ਮੈਂ ਪਰੇਸ਼ਾਨ ਹਾਂ, ਠੀਕ ਹੈ। ਮੈਂ ਦੁਬਾਰਾ ਸਰਪੰਚ ਨੂੰ ਫੋਨ ਮਾਰਿਆ ਵੀ ਤੁਸੀਂ ਕਿੱਥੇ ਹੋ? ਕਹਿੰਦਾ ਜੀ ਮੈਂ ਥਾਣੇ ਵਿੱਚ ਹਾਂ। ਫੋਨ ਕੱਟ ਦਿੱਤਾ। ਮੈਂ ਉਹਨਾਂ ਨੂੰ ਕਿਹਾ ਮੈਂ ਜਦੋਂ ਆਓਗੇ ਮੇਰੀ ਗੱਲ ਸੁਣਿਓ। ਇਹਨਾਂ ਨੇ ਫੇਰ ਨਹੀਂ ਮੇਰੀ ਗੱਲ ਸੁਣੀ। ਇਹਦਾ ਮਤਲਬ ਧੱਕੇਸ਼ਾਹੀ ਕਰੇਗਾ। ਇਹਨੇ ਤਿੰਨ ਚਾਰ ਵਾਰੀ ਮੈਨੂੰ ਅੱਗੇ ਚੁਕਵਾਇਆ। ਇੱਕ ਡੇਢ ਮਹੀਨਾ ਹੋ ਗਿਆ ਮੇਰੇ ਹੱਥ ਠੱਪ ਮਰਵਾਏ ਇਹਦੇ ਨਾਲ ਤੇ ਮੈਨੂੰ ਪਤਾ ਨਹੀਂ ਲੱਗਦਾ, ਚਾਰ ਪੰਜ ਬੰਦੇ ਡਾਂਦਾ ਮਗਰ ਕਿਸ ਲਈ ਵੀ ਮੈਨੂੰ ਮਰਵਾ ਸਕਦਾ ਤੇ ਮੈਨੂੰ ਇਹਦੇ ਤੇ ਯਕੀਨ ਨਹੀਂ ਰਿਹਾ ਜੀ ਹੁਣ, ਠੀਕ ਹੈ ਜੀ। ਇਹਦੀ ਸਮੱਸਿਆ ਜਿਹੜੀ ਆ ਨਾ ਗਲਤ ਹੈ, ਜਿਹੜੀ ਇਹਨੇ ਸਵੇਰੇ ਮੈਨੂੰ ਧਮਕੀ ਦਿੱਤੀ ਆ ਵੀ ਮੈਂ ਤੈਨੂੰ ਤੇ ਤੇਰੀ ਭਰਜਾਈ ਨੂੰ ਚੁਕਾ ਦੇਣਾ, ਕੱਲ੍ਹ ਨੂੰ ਮੈਂ ਮਰ ਗਿਆ ਤੇ ਇਹ ਜ਼ਿੰਮੇਵਾਰ ਹੋਏਗਾ।
ਕੀ ਮੰਗ ਕਰਦੇ ਹੋ? ਕੀ ਮੰਗ ਕਰ
ਮੈਂ ਉਹ ਇਕੱਲਾ ਸੋਨਾ, ਨਾ ਮੇਰਾ ਘਰ ਹੈ, ਨਾ ਘਰਾਟ ਹੈ, ਨਾ ਮੇਰੇ ਘਰ ਦੇ ਬੰਦੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਇਹਨੇ ਹਰ ਪਿੰਡਾਂ ਵਿੱਚ ਫਲੈਸਾਂ ਬਣਾਈਆਂ, ਹਰ ਸਭ ਕੁਝ ਬਣਾਇਆ, ਮੌਜੂਦ ਕਰੋ ਮੇਰਾ ਘਰ ਦੇਖੋ ਮੌਕੇ ਤੇ ਜਾ ਕੇ, ਚਾਰ ਇੱਟਾਂ ਵੀ ਨਹੀਂ ਮੇਰੇ ਘਰ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਫਿਰ
ਕੀ ਮੰਗ ਕਰਦੇ ਹੋ ਤੁਸੀਂ?
ਕੀ ਕੀ ਮੰਗ ਕਰਦੇ ਹੋ?
ਮੇਰਾ ਮਕਾਨ ਬਣਨਾ ਚਾਹੀਦਾ। ਧੀਆਂ ਭੈਣਾਂ ਜਿਹੜੀਆਂ ਇੱਦਾਂ ਭੱਜ ਕੇ ਨਹੀਂ ਜਾਣੀਆਂ ਚਾਹੀਦੀਆਂ, ਜਿੰਦੀਆਂ ਭੱਜ ਕੇ ਜਾਂਦੀਆਂ ਨਾ ਉਹ ਮੌਕੇ 'ਤੇ ਇੱਥੇ ਸਰਪੰਚ ਜਾਣ ਲਿਆਏ, ਜ਼ਿੰਮੇਵਾਰੀ ਸਰਪੰਚ ਦੀ ਆ। ਇਹਦਾ ਫਰਜ਼ ਬਣਦਾ ਵੀ ਧੀ ਭੈਣ ਪਿੰਡ ਪਿੰਡੋਂ ਭੱਜ ਗਈ ਆ, ਇਹ ਪੁਲਿਸ ਨੂੰ ਜਾ ਕੇ ਕਵੇ, ਇਹ ਪੁਲਿਸ ਨੂੰ ਲਿਆ ਕੇ ਇੱਥੇ ਤੇ ਉਹਨਾਂ ਨੂੰ ਮੰਗਾਏ, ਇਹਦਾ ਫਰਜ਼ ਬਣਦਾ। ਮਾਂ ਪਿਓ ਨੇ ਕਹਿੰਦੇ ਉਹਦੇ ਪੱਲੇ ਪੈਸਾ ਨਹੀਂ, ਉਹ ਕਿੱਥੋਂ ਲਿਆਉਣਾ, ਨਾਲ ਹੋ ਕੇ ਪੈਸੇ ਦੇ ਕੇ ਭਜਾਉਣ ਦਾ, ਠੀਕ ਹੈ ਜੀ।
ਠੀਕ।
ਪੈਸੇ ਦੇ ਕੇ ਭਜਾਉਂਦਾ। ਸਾਡੇ ਕੋਲ ਅਸੀਂ ਦਿਹਾੜੀ ਲਾਉਣ ਵਾਲੇ ਬੰਦੇ ਆ, ਸਾਡੇ ਕੋਲ ਸਾਮਾਂ ਨੂੰ ਆਟਾ ਖਾਣ ਜੋਗੇ ਪੈਸੇ ਨਹੀਂ ਆ, ਅਸੀਂ ਆਪਣੀਆਂ ਧੀਆਂ ਕਿੱਥੋਂ ਲੱਭ ਲੈਣੀਆਂ? ਇਹਦਾ ਫਰਜ਼ ਬਣਦਾ ਪੁਲਿਸ ਨੂੰ ਡਾਏ, ਪੁਲਿਸ ਨੂੰ ਜਾ ਕੇ ਸਰਪੰਚ ਦਾ ਫਰਜ਼ ਬਣਦਾ ਕੋਲੋਂ ਪੈਸੇ ਦੇ ਕੇ ਉਹਨੂੰ ਡਾਂਡ ਕਰੇ, ਜਿਹਦੀ ਧੀ ਭੱਜੀ ਆ ਉਹਨੂੰ ਉਹਦੇ ਪਿੰਡ 'ਚ ਮੰਗਾਏ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪੂਰਨ ਚੰਦ।
ਤੇ ਪਿੰਡ ਦੀ ਸਰਪੰਚੀ ਤੁਹਾਡੇ ਕੋਲ ਹੈ?
ਅੱਜ ਮੌਜੂਦਾ ਸਰਪੰਚ ਹੈ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਵੱਲੋਂ ਇੱਕ ਰੋਸ਼ ਕੀਤਾ ਗਿਆ ਤੁਹਾਡੇ ਖਿਲਾਫ।
ਹੂੰ।
ਕੁਝ ਲੋਕਾਂ ਦਾ ਕਹਿਣਾ ਸੀ ਕਿ ਇੱਕ ਲੜਕੀ ਹੈ ਜਿਹੜੀ ਉਹ ਤੁਹਾਡੇ ਵੱਲੋਂ ਭਜਾਈ ਗਈ। ਕੁਝ ਲੋਕਾਂ ਦਾ ਕਹਿਣਾ ਸੀਗਾ ਕਿ ਲੜਾਈ ਝਗੜੇ ਹੋਏ, ਸਾਡੇ ਨਾਲ ਵੱਢ ਟੁੱਕ ਵੀ ਕੀਤੀ ਗਈ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ, ਲੇਕਿਨ ਸਰਪੰਚ ਸਾਹਿਬ ਕਰਵਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ 'ਤੇ?
ਲੜਕੀ ਦਾ ਜਿਹੜਾ ਮੈਟਰ ਹੈਗਾ ਵਾ, ਇਹ ਲੜਕੀ ਦੀ ਸ਼ਾਦੀ ਹੋਈ ਹੈ, ਇਹਦਾ ਲੜਕਾ ਹੈਗਾ ਵਾ। ਇਹ ਸੱਤ ਸਾਲ ਤੋਂ ਇਹਨਾਂ ਨੇ ਘਰ ਰੱਖੀ ਦੀ ਹੈ। ਜਿਸ ਮੁੰਡੇ ਨਾਲ ਗਈ ਹੈ ਗੁਲਸ਼ਨ ਨਾਲ, ਇਹ ਸਹਿਮਤੀ ਨਾਲ ਗਈ ਹੈ ਔਰ ਇਹ ਮਾਂ ਪਿਓ ਦੀ ਸਹਿਮਤੀ ਹੀ ਹੈਗੀ ਹੈ। ਇਹ ਲੱਖਾਂ ਰੁਪਇਆ ਦੇ ਕੋਲ ਖਾਂਦੇ ਰਹੇ ਨੇ ਅਤੇ ਇਹਨਾਂ ਦੀ ਸਹਿਮਤੀ ਨਾਲ ਹੀ ਉਹ ਗਈ ਹੈਗੀ ਹੈ। ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਇਹ ਸੱਤ ਸਾਲ ਰੱਖੀ ਹੈ, ਸ਼ਾਦੀਸ਼ੁਦਾ ਲੜਕੀ ਹੈ, ਇੱਕ ਉਹਦਾ ਲੜਕਾ, ਕੋਈ ਬੱਚੀ ਦੁੱਧ ਪੀਂਦੀ ਤਾਂ ਹੈ ਨਹੀਂ ਉਹ ਵੀ ਉਹਨੂੰ ਸਰਪੰਚ ਨੇ ਕਿਹਾ ਵੀ ਆਹ ਚੁੱਕ ਪੈਸੇ ਤੇ ਤੂੰ ਦੌੜ ਜਾ।
ਕਹਿੰਦੇ ਨੇ ਕਿ ਵੀਹ ਹਜ਼ਾਰ ਰੁਪਏ ਦਿੱਤਾ ਸਰਪੰਚ ਸਾਹਿਬ ਨੇ ਤੇ ਉਹ
ਇੱਦਾਂ ਕੋਈ ਕੋਈ ਵੀਹ ਹਜ਼ਾਰ ਇੱਕ ਰੁਪਇਆ ਨਹੀਂ ਦਿੱਤਾ, ਆਪਾਂ ਕਿਉਂ ਪੈਸੇ ਦੇਣੇ ਹੈਗੇ?
ਜਿਹੜੇ ਆਰੋਪ ਲਗਾਏ ਜਾ ਰਹੇ ਝੂਠੇ ਨੇ?
ਇਹ ਸਭ ਝੂਠੇ ਨੇ, ਇੱਕਦਮ ਝੂਠੇ ਨੇ। ਇਹ ਘਰ ਜਿਹੜਾ ਨਾ ਇੱਕ ਪਿੰਡ ਹੈਬਤ ਪਿੰਡੀ ਦਾ ਗੰਦਾ ਘਰ ਮੰਨਿਆ ਗਿਆ। ਕੁੜੀਆਂ ਦੀ ਕਮਾਈ ਖਾਣੀ, ਇਹਦੀ ਜਿਹੜੀ ਮਾਂ ਹੈ ਉਹ ਬੱਚੇ ਨਾਲ ਹੀ ਪੈਦਾ ਕੀਤੇ ਹਨ ਸ਼ਾਦੀ ਵਾਲੇ ਦਿਨ ਹੀ।
ਇੱਕ ਇੱਕ ਲੜਾਈ ਦਾ ਮਸਲਾ ਵੀ ਸੀਗਾ ਜਿਸ 'ਚ ਵੱਢ ਟੁੱਕ ਦੀਆਂ ਫੋਟੋਆਂ ਵੀ ਦਿਖਾਈਆਂ ਗਈਆਂ ਵੀ ਸਾਡੇ ਨਾਲ।
ਉਹ ਫੋਟੋਆਂ ਉਹਦੀ ਵੈਰੀਫਿਕੇਸ਼ਨ ਹੋਈ, ਉਦੋਂ ਵੀ ਮੀਡੀਆ ਆਇਆ, ਉਹ ਬੰਦਾ ਗਲਤ ਪਾਇਆ ਗਿਆ, ਉੱਤੇ ਪਰਚਾ ਹੋ ਗਿਆ। ਅਗਰ ਅਸੀਂ ਗਲਤੀ ਹੁੰਦੀ ਸਾਡੀ, ਅਸੀਂ ਠੱਪ ਮਾਰੇ ਹੁੰਦੇ, ਪਰਚਾ ਸਾਡੇ ਤੇ ਹੋਣਾ ਸੀਗਾ। ਉਸ ਬੰਦੇ ਤੇ ਪਰਚਾ ਹੋ ਗਿਆ। ਉਹ ਬੰਦਾ ਅੱਜ ਵੀ ਇੱਕ ਹਫ਼ਤਾ ਪਹਿਲੇ ਉੱਤੇ ਪਰਚਾ ਹੋਇਆ, ਨਸ਼ੇ ਵੇਚਦਾ ਉਹ, ਚਰਸੀ ਹੈ, ਭੰਗ ਭੰਗੀ ਬਿਲਕੁਲ ਇੱਕਦਮ ਝੂਠੇ ਹੈਗੇ ਨੇ ਰੋਡ, ਇਹਨਾਂ ਦਾ ਕੋਈ ਰੋਸ ਨਹੀਂ ਹੈਗਾ।
ਜਿਹੜੇ ਵੀ ਆਰੋਪ ਲਗਾਏ ਜਾ ਰਹੇ ਸਭ ਝੂਠੇ ਨੇ?
ਇਹ ਪਿੰਡ ਦੇ ਸ਼ਰਾਰਤੀ ਬੰਦੇ ਨੇ, ਇਹ ਪਿੰਡ ਦੇ ਗਲਤ ਬੰਦੇ ਹੈਗੇ ਨੇ।